ਬਹੁਤ ਚੰਗਾ ਲੱਗਦਾ ਪਿਆ ਅੱਜ ਕਿ ਸਾਡੇ ਵੀਰੇ ਇਸ ਮੇਲੇ ਨੂੰ ਵੇਖਣ ਵਾਸਤੇ ਚੜ੍ਹਦੇ ਵਾਲੇ ਮਿੱਤਰ ਵੀ ਅੱਪੜੇ ਹੋਏ ਨੇ। ਇਹਨਾਂ ਦੀ ਮੁਹੱਬਤ ਦਾ ਬਹੁਤ ਬਹੁਤ ਸ਼ੁਕਰੀਆ ਕਿ ਕੁਝ ਤੇ ਨੇੜ ਨੜੱਪਾ ਵਧਿਆ, ਕੁਝ ਤੇ ਆਸਾਂ ਪੁੱਗੀਆਂ, ਕੁਝ ਤੇ ਵੈਰ ਦੇ ਨਾਗ ਮਧੀਜੇ, ਕੁਝ ਤੇ ਸਾਂਝਾਂ ਉੱਗੀਆਂ ਤੇ ਕੁਝ ਤੇ ਸਾਡੇ ਹੀਰੇ ਮੋਤੀ ਪਰੋ ਬਰਾਬਰ ਤੁੱਲੇ, ਕੁਝ ਤੇ ਸੰਗਲ ਵੱਜੇ ਰਸਤੇ ਇੱਕ ਦੂਜੇ ਲਈ ਖੁੱਲੇ, ਤੇ ਕੁ- ਕੁਝ ਤੇ ਬਾਬੇ ਬੁੱਲੇ ਵਾਲੀ ਥਈਆ ਥਈਆ ਹੋਈ, ਕੁਝ ਤੇ ਬਾਬੇ ਨਾਨਕ ਵਾਲੀ ਸਾਂਝੀ ਤੌਣ ਬਲੋਈ, ਤੇ ਕੁਝ ਤੇ ਲਹਿੰਦੇ ਚੜ੍ਹਦੇ ਵੱਲੋਂ ਅਮਨਾਂ ਦਾ ਮੀਂਹ ਵਰਿਆ, ਕੁਝ ਤੇ ਸਾਡੀ ਧਰਤੀ ਮਾਂ ਦਾ ਪਲਦਾ ਸੀਨਾ ਠਰਿਆ, ਕੁਝ ਤੇ ਨੇੜ ਨੜੱਪਾ ਵਧਿਆ। ਸਰਦਾਰ ਪਾਲ ਸਿੰਘ ਅਟਵਾਲ ਜੀ, ਸਰਦਾਰ ਮੇਰੇ ਮਿੱਤਰ ਆਏ ਹੋਏ ਨੇ, ਮਨਵੀਰ ਮੇਰਾ ਵੀਰਾ ਆਇਆ ਹੋਇਆ, ਕਰਮਜੀਤ ਜੀ ਆਏ ਹੋਏ ਨੇ, ਰਾਣਾ ਜੀ ਆਏ ਹੋਏ ਨੇ ਔਰ ਲਾਲੇ ਨਾਲ ਬੜਾ ਗੂੜ੍ਹੀ ਸੰਗਤ ਇਹਨਾਂ ਦੀ, ਲਾਲੇ ਨਾਲ ਬਹੁਤ ਵਧੀਆ ਪਿਆਰ ਆ। ਔਰ ਕਿਸਾਨਾ ਮੇਰਾ ਵੀਰਾ ਇਹ ਯੂਟਿਊਬ ਰਾਹੀਂ ਇਹ ਪਿਆਰ ਵਧਾਉਂਦਾ ਪਿਆ, ਮੁਹੱਬਤ ਵਧਾਉਂਦਾ ਪਿਆ। ਇਹਨਾਂ ਦੀ ਮੁਹੱਬਤ ਦਾ, ਇਹਨਾਂ ਦੀ ਸਾਂਝ ਦਾ, ਇਸ ਪਿਆਰ ਦਾ ਬਹੁਤ ਬਹੁਤ ਸ਼ੁਕਰੀਆ। ਇਹ ਕੋਈ ਦੇਣ ਨਹੀਂ ਦੇ ਸਕਦੇ ਇਸ ਮੁਹੱਬਤ ਦਾ, ਕਿਉਂਕਿ ਅੱਜ ਨਹੀਂ ਤੇ ਫਿਰ ਕੱਲ ਮੁਹੱਬਤ, ਇਸ ਹਰ ਮਸਲੇ ਦਾ ਹੱਲ ਮੁਹੱਬਤ। ਆਪਾਂ ਪਿਆਰ, ਮੁਹੱਬਤ, ਚਾਅ ਔਰ ਇਹ ਪ੍ਰਾਹੁਣਚਾਰੀ ਤੇ ਅਸੀਂ ਉਹੋ ਜਿਹੀ ਨਹੀਂ ਕਰ ਸਕੇ ਜਿੱਦਾਂ ਦੀ ਕਰਨੀ ਚਾਹੀਦੀ ਸੀ, ਪਰ ਫਿਰ ਵੀ ਸਾਡੇ ਸਿਰ ਮੱਥੇ ਤੇ। ਤੁਹਾਡਾ ਬਹੁਤ ਸ਼ੁਕਰੀਆ। ਸੋ thanks, love you, ਜ਼ਿੰਦਾਬਾਦ।
ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ, ਨੀ ਇਹ ਜੋਗੀਆਂ ਦਾ ਜੋਗੀ, ਨੀ ਇਹ ਜੋਗੀਆਂ ਦਾ ਜੋਗੀ ਤੇ ਪੀਰਾਂ ਦਾ ਪੀਰ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ, ਸਾਥੀ ਦੋ ਨੇ ਪਿਆਰੇ ਇਹਦੇ, ਬਾਲਾ ਮਰਦਾਨਾ, ਰੱਬ ਨਾਲ ਇਹਦੇ ਰੀਕੇ, ਇਹਦਾ ਕਰੂ ਸ਼ੁਕਰਾਨਾ। ਇੱਕ ਬਾਰ ਦਾ ਪੁਜਾਰੀ, ਉਹਨੂੰ ਨਾਮ ਦੀ ਖੁਮਾਰੀ, ਮੋਢੇ ਖਬਰਾਂ ਦੀ ਖਾਰੀ, ਸੱਚ ਜਾਂਦਾ ਅੱਖ ਚੀਰ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ।
ਸ਼ਹਿਜ਼ਾਦਾ ਸ਼ਹਿਜ਼ਾਦਾ ਮੇਲਾ ਲੁੱਟ ਲਿਆ ਜੀ, ਮੇਲਾ ਲੁੱਟ ਲਿਆ।
ਇਹ ਸਤਾਸੀ ਚੱਕ ਬਾਬੇ ਦੀ ਬੇਲ, ਅਸੀਂ ਰਾਣਾ ਜ਼ੁਲਫਕਾਰ ਸਾਹਿਬ ਦੇ ਡੇਰੇ ਤੇ ਰੁਕੇ ਸੀਗੇ ਤੇ ਇੱਥੇ ਆਪਣਾ ਅੰਬਾਂ ਦੇ ਅੰਬਾਂ ਦੇ ਬੂਟੇ ਨਜ਼ਰ ਆਏ ਸਾਨੂੰ।
ਇਹਨਾਂ ਦੇ ਪਿੰਡ ਚੱਲੇ।
ਲਓ ਜੀ, ਮੁਲਾਕਾਤਾਂ ਹੋਈਆਂ ਇਹਨਾਂ ਦੇ ਤਾਕੀ ਨਹੀਂ ਬਈ।
ਵਿਆਹ ਕਰਕੇ ਹਟੇ, ਮੈਂ ਕਿਹਾ ਵਧਾਈਆਂ ਤੁਹਾਨੂੰ।
ਅੱਛਾ, ਇਹ ਬੂਟਿਆਂ ਦੀ ਕੀ ਹਕੀਕਤ ਹੈ ਵੀ ਸੌ ਸਾਲ ਪੁਰਾਣੇ ਆ?
ਆਜ਼ਾਦੀ ਇਦਾਂ ਦੇ ਹੀ ਆ ਜਦ ਇਹ।
ਅੱਛਾ, ਇਦਾਂ ਦੇ ਹੀ ਆ।
ਬਾਗ ਆ ਪੂਰਾ।
ਪੂਰਾ ਬਾਗ ਪੁਰਾਣਾ ਬਾਗ ਆ, ਸੌ ਸਾਲ ਪੁਰਾਣਾ।
ਇੱਥੇ ਕਈ ਬੂਟੇ
ਇਹ ਬਾਹਰ ਆਬਾਦ ਹੋਣ ਦਾ ਬਾਗ ਹੈ।
ਅੱਛਾ।
ਰਾਣਾ ਜ਼ੁਲਫਕਾਰ ਸਾਹਿਬ, ਵਾਈਸ ਚੇਅਰਮੈਨ ਜ਼ਿਲ੍ਹਾ ਫੈਸਲਾਬਾਦ।
ਹਾਂ, ਇਹ ਸਰਪੰਚ ਮਲਕ ਨਈਮ ਸਾਹਿਬ, ਜਾਣੀ ਪਛਾਣੀ ਸ਼ਖਸੀਅਤ, ਇੰਡੀਆ ਵਿੱਚ ਇਹਨਾਂ ਦੀ ਬੜੀ ਮਸ਼ਹੂਰੀ ਆ, ਲੋਕ ਸਿੱਧੂ ਮੂਸੇ ਤਰ੍ਹਾਂ ਜਾਣਦੇ ਇਹਨੂੰ।
Thank you.
ਹਾਂ।
ਹਾਂਜੀ।
ਸਾਡਾ ਵੀ ਇੰਟਰਵਿਊ ਚੱਲ ਠੀਕ ਹੈ ਜੀ।
ਸੌਰੀ।
ਓਕੇ ਜੀ, ਲਓ ਜੀ, ਅੱਲਾ ਹਾਫਿਜ਼।
ਹਾਂਜੀ।
ਅਸਲਾਮ ਅਲੈਕੁਮ ਰਾਣਾ ਸਾਹਿਬ, ਕੀ ਹਾਲ, ਠੀਕ ਹੋ?
ਬੋਲੋ।
ਰਾਣਾ ਮੁਹੰਮਦ ਯਾਸਰ ਖਾਨ, ਜ਼ਿਲ੍ਹਾ ਜਲੰਧਰ ਤੇ ਪਿੰਡ ਮਲੀ ਨੰਗਲ।
ਹਾਏ।
ਚਲੋ ਜੀ, ਆਓ।
ਚੜ੍ਹਦੇ ਪੰਜਾਬ ਤੋਂ ਲਹਿੰਦੇ ਵੱਲ ਆਉਂਦੇ ਨੇ, ਲਹਿੰਦੇ ਪੰਜਾਬ ਵਾਲੇ ਦੁੱਖੜੇ ਵੰਡਾਉਂਦੇ ਨੇ। ਪਲਕਾਂ ਵਿਛਾਣ ਨੂੰ, ਸੀਨੇ ਨਾਲ ਲਾਣ ਨੂੰ ਬੈਠਿਆਂ ਤਿਆਰ। ਜੀ ਆਏ ਸਿੱਖ ਸਰਦਾਰ, ਜੀ ਆਏ ਸੋਹਣੇ ਸਿੱਖ ਸਰਦਾਰ, ਜੀ ਆਏ ਸੋਹਣੇ ਸਿੱਖ ਸਰਦਾਰ। ਇਹ ਧਰਤੀ ਮੁਹੱਬਤਾਂ ਵਾਲੀ, ਜਿਹੜੇ ਇੱਥੇ ਆਉਂਦੇ ਨੇ, ਆਪ ਚਾਹੇ ਮੁੜ ਜਾਂਦੇ, ਦਿਲ ਇੱਥੇ ਛੱਡ ਜਾਂਦੇ ਨੇ ਜਿਹੜੇ ਇੱਥੇ।
Happy birthday to you.
ਨਾਲ ਹੀ ਦੁਕਾਨ ਸ਼ੁਰੂ ਕਰ ਦੇ। ਹਾਂ, ਬਸ ਇੱਧਰ ਆ ਜਾਓ ਭਾਈ, ਬਸ ਕੋਈ ਉਹ ਬਾਸ਼ ਭਾਈ, ਇੱਥੇ ਹੋ, ਦਿਲ ਜੀ ਕਰ ਲਿਆ।
ਚਮਚੇ ਕੀ ਚਮਚੀ?
ਚਮਚੀ ਆ ਗਈ, ਚਮਚੀ ਆ ਗਈ। ਮਿੰਟ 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 ਕਰ ਸਰਦਾਰ।
ਠੀਕ ਹੈ। ਰਾਣਾ ਸਾਹਿਬ ਕਿੱਥੇ? ਕਲੋਜ਼ ਕਰੋ, ਪ੍ਰਧਾਨ ਤੇਰਾ ਰੱਖੋ ਡਰ।
ਸਾਰਿਆਂ ਦਾ ਵਾ ਇਹ, ਵੈਸੇ ਧੱਕਾ ਹੀ ਹੋ ਰਿਹਾ ਜਿਹੜਾ ਕੰਬਲ ਮੈਂ
ਨਾਸ਼ਤੇ ਦੇ ਬਾਅਦ ਆ ਮੁੰਡਾ ਬੁਲਾਈ ਯਾਰ, ਉਹਨੂੰ ਬੁਲਾਈ। ਚਲੋ ਇੱਕ ਮਿੰਟ, ਆ ਗਏ ਤੁਹਾਡੇ ਕੋਲ।
ਉਹ ਸਾਡਾ
ਲਓ ਜੀ, ਆਹ ਸ਼ੁਗਲੋ ਸ਼ੁਗਲੀ ਜਿਹੜੇ ਦੁਕਾਨ ਵਾਲਿਆਂ ਨੇ ਜਿੰਨੇ ਸਰਦਾਰ ਆਏ, ਉਹਨਾਂ ਨੂੰ ਜੁੱਤੀਆਂ ਗਿਫਟ ਕਰ ਰਹੇ ਆ। ਇਹ ਦੇਖੋ ਪੈ ਰਹੀਆਂ।
ਐਦਾਂ ਦੀ ਨਾਲ ਮੈਂ ਹੀ ਪਾਣੀ ਹੈ।
ਇਹ ਜੁੱਤੀ ਜਿਹੜੀ ਹੈ ਨਾ, ਇਹ ਸਿਰਫ ਸਰਦਾਰ ਵਾਸਤੇ ਬਣੀ ਹੈ। ਹੋਰ ਕਿਸੇ ਦੀ ਜ਼ਰੂਰਤ ਨਹੀਂ ਕਿ ਇਹ ਜੁੱਤੀ ਪਾਵੇ। ਇਹ ਸਿਰਫ ਸਰਦਾਰਾਂ ਨੇ। ਆਹ ਗੁਲਾਮ ਮੁਰਤਜ਼ਾ ਆ ਗਿਆ ਜੀ, ਨਾਨ ਚਣੇ ਵਾਲਾ ਸਾਡਾ ਵੀਰ, ਸਾਡਾ ਭਰਾ।
ਨਾਸ਼ਤੇ ਦਾਵਤ ਕੀਤੀ ਸੀ ਸਾਡੀ।
ਯਕੀਨ ਮੰਨੋ, ਸਾਡਾ ਬਹੁਤ ਵੱਡਾ ਪ੍ਰੋਗਰਾਮ ਸੀ ਨਾਸ਼ਤੇ ਦਾ, ਸਿਰਫ ਕਿ ਜਿਹੜੇ ਸਾਡੇ ਸਰਦਾਰ ਭਰਾ ਆਏ, ਅਸੀਂ ਉਹਨਾਂ ਨੂੰ ਆਪਣਾ ਮੁਹੱਬਤ ਦਿਖਾਣੀ ਸੀ ਬਸ।
ਕੀ ਬਾਤ ਹੈ, ਕੀ ਬਾਤ।
ਕੱਲ ਕਿਹਾ ਸੀ ਸਾਰੇ
ਇਹਨੇ ਕਿਹਾ ਸਾਰੇ ਸਰਦਾਰਾਂ ਦਾ ਨਾਸ਼ਤਾ ਮੇਰੇ ਵੱਲੋਂ।
ਸਾਰੇ।
ਲਓ ਜੀ, ਇੱਕ ਤੇ ਕੇਕ ਕੱਟਿਆ, ਸ- ਸਾਲਗਿਰਾ ਮੁੰਡੇ ਦੀ ਮਨਾਈ ਆ ਸਰਦਾਰਾਂ ਨੇ। ਉੱਪਰੋਂ ਹੁਣ ਮਲਕ ਮੁਸਤਫਾ ਸਾਹਿਬ ਜੁੱਤੀਆਂ ਦੇ ਰਹੇ ਆ, ਗਿਫਟ ਕਰ ਰਹੇ ਆ, ਲੈਦਰ ਦੀਆਂ ਜੁੱਤੀਆਂ, ਆਲਾ ਕੁਆਲਿਟੀ ਦੀਆਂ।
ਸਰਦਾਰ ਜੀ ਯਾਰ।
ਇਹ ਕਹਿੰਦੇ ਕਿ ਸਿਰਫ ਸਰਦਾਰਾਂ ਨੂੰ ਦੇਣੀਆਂ ਆ।
ਆਪ ਆਓ ਜੀ ਜਰਾ।
ਕਸਾਨਾ ਸਾਹਿਬ ਨوں وی ਜੁੱਤੀ ਦੇ۔
ਕਸਾਨਾ ਸਾਹਿਬ ਦੀ ਤੇ ਹੀਲ ਆ।
ਹਾਂ, ਉੱਚੀ ਅੱਡੀ ਹੀ ਦੇਣਗੇ ਮੈਨੂੰ, ਮੇਰਾ ਕੱਦ ਛੋਟਾ ਆ, ਹੈਂ?
ਅਸੀਂ ਤਾਂ ਹੁਣ ਬਥੇਰਾ ਕਹਿ ਰਹੇ ਹਾਂ, ਤੁਹਾਡੀ ਮਰਜ਼ੀ, ਅੱਲਾ ਵੱਲੋਂ ਆਈ।
ਹਾਂ। ਨਹੀਂ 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 ਨਹੀਂ, ਉਹ ਸ਼ੁਗਰ ਲੱਗੇ ਆ, ਮੁਹੱਬਤ ਆ।
ਕਰਕੇ ਰੱਖ।
ਲਓ ਜੀ, ਮਲਕ ਸ਼ੂਜ਼ ਵਾਲੇ ਆਪਣਾ ਅ, ਮੁਸਤਫਾ ਭਾਈ ਜਿਹੜੇ ਆ ਨਾ, ਅ, ਧੱਕੇ ਦੇ ਨਾਲ ਹੀ ਜੁੱਤੀਆਂ ਦੇ ਰਹੇ ਆ। ਉਹ ਮੰਨਦੇ ਨਹੀਂ ਸੀ, ਲੇਕਿਨ ਤੁਸੀਂ ਦੇਖ ਲਓ ਵੀ ਲਹਿੰਦੇ ਚੜ੍ਹਦੇ ਦੀ ਮੁਹੱਬਤ ਇੰਨੀ ਆ ਵੀ ਉਹਨੇ ਕਿਹਾ ਵੀ ਖਾਲੀ ਨਹੀਂ ਜਾਣ ਦੇਣਾ, ਜੋ ਮਰਜ਼ੀ ਹੋ ਜਾਵੇ। ਧੱਕੇ ਨਾਲ ਫੜ ਕੇ, ਬਾਹੋਂ ਫੜ ਕੇ ਬਿਠਾਏ ਆ।
ਪੂਰੀ ਹੈ ਜੀ।
ਇਹ ਡਿਜਕੋਟ ਸ਼ਹਿਰ ਦੇ ਵਿੱਚ ਮਲਕ ਸ਼ੂਜ਼ ਦੇ ਹੋਲਸੇਲ ਦਾ ਵੀ ਕੰਮ ਕਰਦੇ ਆ ਤੇ ਜੁੱਤੀਆਂ ਇਹਨਾਂ ਕੋਲ ਵੱਧ ਤੋਂ ਵੱਧ ਕੁਆਲਿਟੀ ਦੀਆਂ ਪਈਆਂ ਆ ਜੀ। ਲਓ ਜੀ, ਜੁੱਤੀਆਂ ਪੈ ਗਈਆਂ।
ਇਹਦੀ ਅੱਡੀ ਬਾਹਰ।
ਕਿਆ ਬਾਤ ਆ, ਉਧਰ ਮਨਵੀਰ ਦੇ ਕੱਪੜਿਆਂ ਨਾਲ ਕਿੱਥੋਂ?
ਠੀਕ ਹੈ, ਤੰਗ ਤਾਂ ਨਹੀਂ ਹੈ?
ਨਹੀਂ ਨਹੀਂ, ਠੀਕ ਆ। ਵਾਹ ਜੀ ਵਾਹ, ਕਮਾਲ ਕਰਤੀ ਆ। ਆਇਆ ਜੀ ਮਲਕ ਮੁਸਤਫਾ ਸਾਹਿਬ, ਇੱਧਰ ਨੂੰ ਮਾੜਾ ਜਿਹਾ ਮਲਕ ਸਾਹਿਬ ਮੂੰਹ ਕਰਿਓ। ਆ ਲਓ ਛੋਟੇ, ਕਿਆ ਬਾਤ ਹੈ ਜੀ। ਲਓ ਜੀ ਸਰਕਾਰ ਮੇਰੀ, ਵੇਖੋ।
ਨਹੀਂ ਆਈ ਛੋਟੀ, ਏਦਾਂ ਮੈਚਿੰਗ ਕੋਈ ਨਹੀਂ ਕਰ ਸਕਦਾ।
ਨਹੀਂ ਨਹੀਂ, ਮੈਚਿੰਗ ਵਾਲੀ ਤਾਂ ਅਖੀਰ ਕਰਤੀ ਆ, ਕਮਾਲ ਆ ਜੀ।
ਚਾਬੀਆਂ ਵੀ ਲੈ ਲਓ ਦੁਕਾਨ ਦੀਆਂ।
ਉਹ ਲੈ ਲਓ, thank you ਜੀ।
ਲਓ ਜੀ, ਦੁਕਾਨ ਦੀਆਂ ਚਾਬੀਆਂ ਫੜਾਤੀਆਂ ਗੱਲੇ ਦੀਆਂ।
ਕਹਿੰਦੇ ਤਾਂ ਰੱਬ ਦਿਨੇ ਦਿਨੇ ਦੁੱਗਣੀ, ਰੱਬ ਰਾਤ ਨੂੰ ਚੌਗੁਣੀ ਤਰੱਕੀ ਕਰੇ, ਤੁਸੀਂ ਕਾਮਯਾਬ ਹੋਵੋ, ਫਿਊਚਰ 'ਚ ਬੱਚੇ ਵੀ ਆਪਣੇ ਪੜ੍ਹਨ ਲਿਖਣ ਕਾਮਯਾਬ ਹੋਣ। ਇਹ ਉੱਥੇ ਗੱਲੇ 'ਚ ਰੱਖ ਦੇ।
ਇਹ ਬਰਕਤ ਲਈ ਆ, ਖਰਚਣ ਲਈ ਨਹੀਂ ਹੈਗੇ।
ਖਤਰਾ ਲੱਗ ਪਿਓ ਸ਼ਾਮ ਆ ਕੇ ਮੈਂ ਲੈ ਲੈਣਾ।
ਹਾਂ।
Baba Nanak ਨੇ ਵੀਹ ਰੁਪਏ ਦਾ ਲੰਗਰ ਦਾ ਇਹ ਸਾਰੇ ਚੱਲਦਾ।
ਕਿਆ ਬਾਤ ਆ, ਕਿਆ ਤਾੜੀਆਂ।
ਠੀਕ ਹੈ ਜੀ, ਇਹਨੂੰ ਸਾਂਭ ਕੇ ਰੱਖਣਾ, Baba Nanak ਦੇ ਖਜ਼ਾਨੇ ਚੋਂ ਆਈ ਆ ਤੇ ਅੱਲਾ ਮਿਹਰ ਕਰੇ ਕਹਿੰਦੇ ਹੁੰਦੇ ਆ।
ਲਓ ਜੀ, ਆਰ ਰਹਿਮਾਨ ਇਲੈਕਟ੍ਰੋਨਿਕਸ ਡਿਸਕੋਟ ਤੇ ਪਹੁੰਚੇ ਆ ਜੀ। ਬਹੁਤ ਪਿਆਰ ਮੁਹੱਬਤ ਕਰਨ ਵਾਲੇ ਜੀ ਆ ਤੇ ਸਰਦਾਰ ਇਹਨਾਂ ਨੂੰ ਮਿਲਣ ਆਏ ਆ।
ਕਿੰਨਾ ਸਿਹਤਾਂ ਠੀਕ ਰਹੀਆਂ?
ਦੁਕਾਨ ਵੇਖ ਲਓ।
ਗਿਫਟ ਕਰਨਗੇ ਤੁਹਾਨੂੰ ਸਾਰਿਆਂ ਨੂੰ ਇੱਕ।
ਅੱਛਾ, ਕਰਨਗੇ ਗਿਫਟ?
ਉਹ ਬੰਦਾ ਤੁਹਾਨੂੰ ਅੱਗੇ ਗਿਫਟ ਦੇਣਗੇ।
ਕਿਉਂ ਮਰਵਾਣਾ ਵਿਚਾਰਿਆਂ ਨੂੰ?
ਇਹ ਨਹੀਂ ਮਰਦੇ ਨੇ ਜੀ।
ਅੱਛਾ ਅੱਛਾ, ਚਲੋ ਜੀ, ਬੈਠੋ ਬੈਠੋ ਜੋ ਸਾਹਿਬ। ਨਹੀਂ ਨਹੀਂ, ਬੈਠੋ ਬੈਠੋ। ਹਾਂ, ਬੈਠੋ ਜੀ।
ਹਾਂਜੀ, ਕਰਾਂਗੇ ਕਰਾਂਗੇ।
ਵਾਅਦਾ ਤਾਂ ਵਫਾ ਹੀ ਕਰਨਾ ਚਾਹੀਦਾ ਸ਼ਾਹ ਕਸਾਨਾ ਸਾਹਿਬ। ਵਾਅਦਾ ਵਫਾ ਹੀ ਨਾ ਹੋਇਆ ਤਾਂ ਫਿਰ ਗੱਲਾਂ ਹੀ ਮੁੱਕ ਗਈਆਂ।
ਫਿਰ
ਮੈਂ ਡਾਕਟਰ ਬਿੱਲਾ ਅਕਸਰ ਤੁਹਾਨੂੰ ਛੋਟਾ ਉਸ ਪ੍ਰੋਗਰਾਮ ਦੀ ਵਜ੍ਹਾ ਨਾਲ ਬੜਾ ਨੁਕਸਾਨ
ਮੈਂ ਕਿਹਾ ਜਾਂਦੇ ਜਾਂਦੇ ਤੁਹਾਨੂੰ ਸਲਾਮ ਕਰ ਚਲੀਏ।
ਚਲੋ ਕੋਈ ਨਹੀਂ, ਮਿਹਰਬਾਨੀ।
ਮਲਕ ਸਾਹਿਬ ਕਹਿੰਦੇ ਇਸ ਵਾਰੀ ਓਵਰ ਨਾ ਜਿਹੜਾ ਨਾਸਰ ਕਿਸਾਨਾਂ ਦੀ ਦੂਰੋਂ ਆਇਆ, ਇਹਨੂੰ ਸਪਾਂਸਰ ਕਰਾ ਦਿਓ, ਮੈਚ ਤਾਂ ਹੋਇਆ ਨਹੀਂ। ਭਾਈ ਨੇ ਦੋ ਓਵਰ ਪੈਕ ਕਰਕੇ ਹਰ ਵਾਰੀ ਸਾਨੂੰ ਨਾ ਪੁੱਛ ਲਓ, ਇਸ ਵਾਰੀ ਰੱਖੇ।
ਲੋ ਜੀ, ਪਿਆਰ ਦਾ ਤਬਾਦਲਾ ਹੋ ਰਿਹਾ ਜੀ। ਅ, ਸ- ਰਾਣਾ ਸਿਆਵਲ ਸਾਹਿਬ ਨੂੰ ਚਾਦਰ ਜਿਹੜੀ ਜਿਹਨਾਂ ਤੇ ਗੁਰਮੁਖੀ ਲਿਖੀ ਆ, ਅ, ਪੰਜਾਬ ਦਾ ਇੱਕ ਅਗਰ ਇਹ ਸਿੱਖਣਾ ਚਾਹਣ ਤੇ ਪੰਜਾਬੀ ਸਿੱਖ ਸਕਦੇ, ਗੁਰਮੁਖੀ ਚਾਦਰ ਲੈ ਕੇ ਇੱਕ ਇੱਕ ਲਫ਼ਜ਼ ਵੀ ਇਹ ਸਿੱਖਣਾ ਚਾਹਣ ਤਾਂ ਸਿੱਖ ਸਕਦੇ ਆ।
ਪੂਰੀ। ਠੀਕ ਹੈ ਜੀ।
ਹਾਂਜੀ, ਇਹ ਬਹੁਤ ਵਧੀਆ ਇੱਕ ਮੈਂ ਕਹਿੰਦਾ ਮੁਹੱਬਤ ਦਾ ਇੱਕ ਇਜ਼ਹਾਰ ਕੀਤਾ ਗਿਆ।
ਆ ਜਾਓ, ਆ ਜਾਓ।
ਤੇ ਲਹਿੰਦੇ ਚੜ੍ਹਦੇ ਪੰਜਾਬ ਦੀ ਮੁਹੱਬਤ ਰਾਣਾ ਸਜਾਵਲ ਸਾਹਿਬ ਔਰ ਪਾਲ ਸਿੰਘ ਅਠਵਾਲ ਉਹਨਾਂ ਦੇ ਦਰਮਿਆਨ।
ਇਹ ਤੁਹਾਡੀ ਮੁਹੱਬਤ ਹੈ।
ਠੀਕ ਹੈ ਜੀ।
ਸਰਦਾਰ ਪਾਲ ਸਿੰਘ ਅਟਵਾਲ ਉਹਨਾਂ ਨੇ ਚਾਦਰ ਦਾ ਤੋਹਫਾ ਲੈ ਕੇ ਆਏ ਸੀਗੇ ਰਾਣਾ ਸਜਾਵਲ ਸਾਹਿਬ ਲਈ, ਤੇ ਹੁਣ ਘਰ ਵਾਲੇ ਆਪਣੇ ਰਾਣਾ ਜ਼ਫਰ ਸਾਹਿਬ ਬੜੇ ਸਾਈਜ਼ ਦੀ ਚਾਦਰ, ਤੇ ਮੇਰਾ ਖਿਆਲ ਆ ਵੀ ਦੋ ਬੰਦਿਆਂ ਦੀ ਏਡੀ ਆ ਜੀ, ਇੱਕ ਬੰਦੇ ਦੇ ਤਾਂ ਪੂਰੀ ਨਹੀਂ ਆਣੀ ਹੈਗੀ ਇਹ।
ਪਿਛਲੀ ਵਾਰੀ ਮੈਂ
ਤੇ ਹੁਣ ਪਾਲ ਸਿੰਘ ਅਟਵਾਲ ਸਾਹਿਬ ਉਹਨਾਂ ਨੂੰ ਦਿੱਤੀ ਗਈ ਹੈ ਜੀ ਬਿਹਤਰੀਨ ਚਾਦਰ ਦਾ ਤੋਹਫਾ ਰਾਣਾ ਸਾਹਿਬ ਦੀ ਤਰਫੋਂ।
ਮੈਨੂੰ ਚੇਤਾ ਆ ਗਿਆ ਕਹਿ Thank you ਜੀ ਇਹਨਾਂ ਨੂੰ ਸਾਰਿਆਂ ਦਾ।
ਕਬੂਲ ਕਰੋ ਜੀ।
ਕਬੂਲ ਆ ਜੀ, ਧੰਨਵਾਦ ਇਹਨਾਂ ਦਾ, ਟਾਈਮ ਦਿੱਤਾ ਸਾਨੂੰ ਇਹਨਾਂ ਨੇ।
ਨਹੀਂ, ਚਾਦਰ ਵੀ ਦਿੱਤੀ ਹੈ, ਕੱਲਾ ਟਾਈਮ ਨਹੀਂ।
ਨਾਟਕ ਸ਼ੁਰੂ ਕਰਨੀ ਆ, ਟਾਈਮ ਦਿੱਤਾ ਪਹਿਲਾਂ ਇਹਨਾਂ ਨੇ ਸਾਨੂੰ ਨਾ, ਤੇ ਨਾਲ ਚਾਦਰ ਦਿੱਤੀ ਆ ਪਿਆਰ ਨਾਲ।
ਹਾਂ, ਮਾਰੋ ਬੁੱਕਲ ਹੁਣ ਵੀ।
ਮਾਰ ਲਿਆ, ਦੇਖੋ ਇੱਥੇ ਰੱਖਦੇ ਆ, ਇੱਥੇ ਲੈ ਚੱਲਦੇ ਆਪਾਂ ਬਾਹਰ ਨੂੰ।
ਹਾਂ ਹਾਂ, ਰਾਤ ਨੂੰ ਰਜਾਈ ਨਹੀਂ ਲੈ ਰਿਹਾ।
ਚਾਦਰ ਲੈ ਕੇ ਸੌਂਵਾਂਗੇ, ਰਜਾਈ ਲੈਣੀ ਹੁੰਦੀ ਆ।
ਏਦਾਂ ਹੀ ਹੈ ਸੀਗਾ, ਮੌਸਮ ਦਾ ਫਾਇਦਾ ਲਿਓ।
Thank you ਭਾਈ ਤੁਹਾਡਾ।
ਬਹੁਤ ਸ਼ੁਕਰੀਆ ਜਨਾਬ।
ਆਪਾਂ ਦੋ ਤਿੰਨ ਵਾਰ ਮਿਲ ਹੈ ਜੀ।
ਇਹ ਸਾਡੀ ਮਹਿਫਲ ਦਾ ਲਾੜਾ ਜੀ ਰਾਣਾ ਬਾਬਰ।
ਹਾਂ, ਖੋਲ ਲੋ ਇਹਦੀਆਂ ਹੁਣ ਤਹਿਮਾਂ। ਲਓ ਜੀ।
ਵਧੀਆ ਬਣਾਇਓ ਕਿਸਾਨਾਂ ਦਾ ਰਾਣਾ ਬਾਬਰ ਸਾਹਿਬ ਦੀ
ਅੰਨੇ ਨਹੀਂ ਫੋਟੋ ਦੀ ਵੈਸੇ ਸੋਹਣਾ ਬੰਦਾ, ਵੈਸੇ ਹੀ ਸੋਹਣਾ ਹੈ ਉਹ।
ਠੀਕ ਹੈ,
ਵੈਸੇ ਹੀ ਬਣਾਇਓ।
ਹੱਦ ਹੋਈ ਰਾਣਾ ਸਾਹਿਬ ਹੈ। ਸੋਹਣੇ ਬੰਦੇ ਦੀ ਫੋਟੋ ਸੋਹਣੀ ਆਣੀ ਆ।
ਇਹ ਯਾਦਾਂ ਸਹੀ ਗੱਲ।
ਹਾਂ ਹਾਂ, ਮਾਸ਼ਾਅੱਲਾ ਜੀ, ਮਾਸ਼ਾਅੱਲਾ।
ਫੇਰ
ਯਾਰ ਦਿਲ ਕੀਤਾ ਸਿਆਲ ਨੂੰ ਲੈ ਕੇ ਬੈਠੇ।
ਫੱਬ ਗਿਆ ਪੂਰਾ ਹੈ।
ਕਿਸਾਨਾਂ ਸਾਹਿਬ ਯਾਦਾਂ।
ਯਾਰ ਮੈਂ ਕਿਹਾ ਦਿਲ ਕੀਤਾ ਸਿਆਲ ਨੂੰ ਲੈ ਕੇ ਬੈਠੇ
ਹਾਂ, ਕੀ ਬਾਤ ਹੈ ਜੀ, ਕੀ ਬਾਤ ਹੈ।
ਹਾਂ।
ਕੀ ਲਿਖਿਆ ਜੀ?
ਲਓ ਜੀ,
ਮੱਲੀ ਨੰਗਲ।
ਮੈਂ ਭਾਈ ਦੇਰ ਨਾਲ ਕਹਿ ਰਹੇ ਸੀ ਨਾ ਯਾਰ,
ਮੱਲੀ ਨੰਗਲ ਜੀ,
ਰਾਣਾ
ਜਾਓ ਚਾਦਰ
ਮੁਹੰਮਦ ਯਾਸਰ ਖਾਨ,
ਮੁਹੰਮਦ ਯਾਸਰ ਖਾਨ ਮੱਲੀ ਨੰਗਲ।
ਉਹ ਕਹਿ ਦੇਰ ਲਾਈ ਆ।
ਮੱਲੀ ਨੰਗਲ,
ਕੀ ਬਾਤ ਹੈ ਜੀ।
ਉਹਨਾਂ ਦੀ ਦੇਰ ਓ ਯਾਰ ਕੋਈ ਹੋਰ ਹੀ ਮੰਗ ਲੈ, ਓਏ ਇਹੀ ਮੰਗ ਲੈ ਵੀ ਕਜੇ ਨਹੀਂ ਟੁਰ ਜਾ।
ਠੀਕ ਹੈ ਜੀ।
ਉਹ ਮੇਰਾ ਮਤਲਬ ਆ ਮੇਰੇ ਮੂੰਹ ਦੀ ਗੱਲ।
ਰਾਣਾ ਸਾਹਿਬ ਦੇਖ ਬਈ।
ਲਓ ਜੀ, ਚਾਦਰ ਦਿਓ।
ਕੋਈ ਹੋਰ ਹੀ
ਰੌਣਕਾਂ ਲੱਗੀਆਂ ਜੀ ਰਾਣਾ ਸਜਾਵਲ ਸਾਹਿਬ ਦੇ ਡੇਰੇ ਤੇ। ਵਾਹ ਜੀ ਵਾਹ, ਕਮਾਲ ਹੈ ਜੀ।
ਠੀਕ ਹੈ ਜੀ।
ਅੱਛਾ ਅੱਛਾ।
ਰਾਣਾ ਸਾਹਿਬ ਛਾ ਗਏ ਹੋ।
ਹੁਣ ਹੁਣ ਪਿੰਡ ਦਾ ਨਾਮ ਨਹੀਂ ਭੁੱਲੂਗੇ
ਮੱਲੀ ਨੰਗਲ।
ਨਹੀਂ, ਹੁਣ ਨਹੀਂ ਭੁੱਲਦੇ, ਹੁਣ ਨਹੀਂ ਭੁੱਲਦੇ।
ਤੇ ਇਹ ਚੋਰੀ ਵੀ ਨਹੀਂ ਹੋਊਗੀ।
ਹਾਂ, ਨਹੀਂ ਚੋਰੀ।
ਕਿਆ ਨਹੀਂ ਜੀ, ਨਹੀਂ ਹੋਣੀ ਨਹੀਂ, ਹੋਣੀ
ਹਾਂ,
ਠੀਕ ਹੈ ਨਾ?
ਨਹੀਂ ਦੇਣੀ ਜੀ। ਬਹੁਤ ਸ਼ੁਕਰੀਆ ਜੀ।
ਇੱਕ ਹੋਰ ਚਾਦਰ ਆ ਜੀ ਆਪਣੇ ਮ- ਨਈਮ ਸਾਹਿਬ ਸਰਪੰਚ ਲੰਬੜਦਾਰ ਵੀ ਆ ਜੀ, ਤੇ ਚਾਲੀ ਚੱਕ ਵਾਲੇ ਹੈ।
ਲੰਬੜਦਾਰ ਸਾਹਿਬ ਦੇ ਹਾਂ ਮਨਵੀਰ ਆ ਦੇ ਹੈਂ
ਹਾਂ, ਕੁੱਕੜ ਬਹੁਤ ਵਧੀਆ ਖਿਲਾਉਂਦੇ ਇਹ, ਦੇਸੀ ਦੇਸੀ
ਹਾਂ
ਖੋਲੋ, ਆ ਖੋਲੋ, ਆ ਇੱਥੋਂ ਆ ਦੇ
ਦੇਸੀ ਹੈ। ਹਾਂ, ਨਹੀਂ ਨਹੀਂ, ਖਿਲਾਉਂਦੇ ਆ। ਹਾਂ, ਕੌਲੀਆਂ ਭਰ ਭਰ ਸ਼ੋਰੇ ਦੀਆਂ।
ਇੱਦਾਂ ਇੱਦਾਂ ਦੇ ਦਿੰਦੇ ਇੱਦਾਂ। ਲਓ ਜੀ,
ਸ਼ੋਰੇ ਦੀਆਂ।
ਸ਼ੋਰਾ ਹੀ ਹੁੰਦਾ ਦੇਸੀ ਦਾ।
ਅੱਛਾ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਕਬੂਲ ਹੋਣਾ ਹੈ।
ਉਹ ਯਾਰ ਢਿੱਡ ਪਿੱਛੇ ਨੂੰ ਖਿੱਚ ਥੋੜਾ ਜਿਹਾ।
ਹੁਣ ਅੱਗੇ ਵੀ ਬੈਠਣਾ ਨਾ ਸਿਆਲ ਨੂੰ, ਇਹ ਲੈ ਕੇ ਬੈਠਣਾ।
ਫੇਰ ਕਹਿਣਾ ਫੋਟੋ ਨਹੀਂ ਸੋਹਣੀ, ਇਹ ਢਿੱਡ ਖਿੱਚ ਲੈ ਪਿੱਛੇ ਨੂੰ।
ਸਾਡੀ ਵਜ੍ਹਾ ਨਾਲ ایتھے ਪਹੁੰਚੇ।
ਠੀਕ ਹੋ ਗਿਆ ਜੀ।
ਤੁਹਾਡੀ ਜ਼ਿੰਮੇਵਾਰੀ ਹੈ ਪਹੁੰਚਾਉਣ ਦੀ।
ਠੀਕ ਹੈ ਜੀ।
ਇੱਕ ਸੌ ਤਰਵੰਜਾ ਗੱਬ।
ਆਰ ਬੀ।
ਹਾਂਜੀ।
ਹਾਂ ਹਾਂ।
ਪਰ ਉਹ ਇਹ ਕਿਹਨਾਂ ਲਈ ਲੈ ਕੇ ਆਏ ਸੀਗੇ?
ਠੀਕ ਹੈ।
ਜਨਰਲ ਸਾਹਿਬ।
ਜਨਰਲ ਸਾਹਿਬ ਲਈ।
ਅਕਰਮ ਸਾਈ।
ਜਨਰਲ
ਅਕਰਮ ਸਾਈ ਸਾਹਿਬ, ਠੀਕ ਹੈ ਜੀ।
ਤੇ ਆਹ ਸਿੰਬੜੀ ਵਾਲਿਆਂ ਦੀ ਆ।
ਰੋਕੀ।
ਅੱਛਾ।
ਆਹ ਸਿੰਬੜੀ ਵਾਲਿਆਂ ਨੂੰ, ਹਾਂਜੀ।
ਵਸੂਲ ਲੈਨੇ ਆ ਜੀ।
ਸਿੰਬਲੀ ਵਾਲਿਆਂ ਦੀ ਵੀ ਵਸੂਲ ਕਰੋ ਜੀ।
ਇਹ ਇਹ ਦੋਨੇ ਠੀਕ।
ਠੀਕ ਹੈ। ਹਾਂਜੀ।
ਹਾਂ।
ਨਹੀਂ ਨਹੀਂ।
ਮੌਸਮ।
ਉਹ ਨਹੀਂ ਆ ਸਕੇ ਕਿਸੇ ਵਜ੍ਹਾ ਤੋਂ ਜੀ ਰਾਣਾ ਸਾਹਿਬ, ਲੇਕਿਨ ਇਹ ਹੈ ਕਿ ਉਹਨਾਂ ਦਾ ਤੋਹਫਾ ਰਾਣਾ ਸਾਹਿਬ ਦੇ ਹਵਾਲੇ ਕਰ ਦਿੱਤਾ ਜੀ।
ਠੀਕ ਹੈ।
ਤੇ ਇਹ ਭਲਾਈਪੁਰ ਵਾਲੇ ਕਿਹੜੇ ਆ?
ਕਿਹੜੇ?
ਨਹੀਂ ਨਹੀਂ, ਉਹ ਇੱਕ ਸੌ ਤਿਰਾਨਵੇਂ ਸ਼ਰੀਫ।
ਹਾਂ, ਹਾਜੀ ਮੋਹਸਨ ਰਾਜਾ।
ਆ ਉਹਨੂੰ।
ਹਾਂਜੀ, ਉਹ ਹਾਂ ਹਾਂ, ਉਹੀ ਉਹੀ।
ਹਾਂਜੀ, ਠੀਕ ਹੈ ਜੀ।
ਠੀਕ ਹੈ।
ਚਲੋ ਇਹ ਦੇ
ਇਹ ਤਿੰਨੇ ਤਿੰਨੇ ਹੀ ਯਾਸਰ ਦੇ ਸਪੁਰਦ ਕਰ ਦੇਣੀ ਆ।
ਹਾਂ, ਲਓ ਜੀ।
ਵਸੂਲਦਾ ਫਿਰ ਤੁਸੀਂ ਕਿਉਂ ਵਸੂਲਦੇ ਨਹੀਂ?
ਆ ਜਾਓ ਦੁਬਾਰਾ, ਆ ਜਾਓ, ਆ ਜਾਓ।
ਰਾਣਾ ਜੀ, ਇੱਧਰ ਮੈਂ ਵਸੂਲਦਾ ਆਪਣੇ ਤੋਂ ਇਹ ਫੂਲ ਔਰ ਤੋਹਫੇ।
हाँ जी, फूल और तोहफे आपके साथ जाएंगे।
ਨਹੀਂ ਨਹੀਂ।
ਨਹੀਂ ਨਹੀਂ।
ਮੋਹਸਨ
ਨਹੀਂ ਨਹੀਂ, ਇਹਨੂੰ ਮੋਹਰੇ ਕਰੋ। ਹਾਂ, ਲੈ ਚਲੋ ਕੋਈ ਨਹੀਂ, ਇਹਨਾਂ ਇਹਨਾਂ ਰਾਣਾ ਸਾਹਿਬ ਦੀ ਫੋਟੋ ਖਿੱਚੋ, ਲਫੜ ਮਨ ਵੀ।
हाँ, ਚਲੋ ਕੋਈ ਨਹੀਂ।
ਬਸ ਠੀਕ ਹੈ।
ਨਹੀਂ, ਆ ਲਓ।
और ਨਹੀਂ ਨਹੀਂ, ਸਿਰ ਤੇ ਦੇ ਦਿਓ।
ਇਹ ਤਿੰਨੇ ਹੀ ਜ਼ਰਾ ਨਾ- ਮੋਹਸਨ ਰਸ਼ੀਦ, ਮੋਹਸਨ ਰਸ਼ੀਦ, ਮੋਹਸਨ ਰਜ਼ਾ ਤੇ ਜਨਰਲ ਹਾਂ।
ਮੋਹਸਨ ਰਸ਼ੀਦ। ਠੀਕ ਹੋ ਗਿਆ, ਦੇ ਦਿਓ ਮੈਨੂੰ।
ਠੀਕ ਹੈ।